ਜੀ, ਇੱਕ ਕੱਲ੍ਹ ਸਾਨੂੰ ਰਾਤ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੰਡ ਤਾਜਪੁਰ ਆ, ਜਿਹੜਾ ਕਿ ਏਅਰ ਫੋਰਸ ਸਟੇਸ਼ਨ ਦੀ ਬੈਕ ਸਾਈਡ ਤੇ ਪੈਂਦਾ, ਉਹਦੇ ਬਾਰ-ਬਾਰ ਫਿਰਨੀ ਤੇ ਇੱਕ ਕਾਰ ਵਿੱਚੋਂ ਹਵਾਈ ਫਾਇਰ ਹੋਇਆ ਸੀਗਾ, ਜਿਹਦੀ ਤਸਦੀਕ ਦੇ ਸੰਬੰਧ ਵਿੱਚ ਸਾਡੀ ਪੁਲਿਸ ਦੀ ਪਾਰਟੀ ਉੱਥੇ, ਸਾਡੇ ਸੀਨੀਅਰ ਆਫੀਸਰ ਵੀ ਮੌਕੇ ਤੇ ਗਏ ਸੀਗੇ। ਤਸਦੀਕ ਕਰਨ ਤੇ ਪਾਇਆ ਗਿਆ ਕਿ ਪਿੰਡ ਤਾਜਪੁਰ ਦੇ ਬਾਰ-ਬਾਰ ਫਿਰਨੀ ਦੇ ਉੱਤੇ ਨ- ਨਸ਼- ਨੌਸ਼ਹਿਰਾ ਨਲਬੰਦਾ ਦੇ ਸਰਪੰਚ ਸੁਖਜਿੰਦਰ ਸਿੰਘ ਇਹ ਰਾਤ ਨੂੰ ਆਪਣੇ ਟਰੈਵਲ ਕਰ ਰਹੇ ਸੀਗੇ ਤੇ ਕਿਉਂਕਿ ਜੰਗਲ ਏਰੀਆ ਆਸੇ-ਪਾਸੇ, ਇਸ ਜੰਗਲ ਏਰੀਆ ਦੇ ਵਿੱਚੋਂ ਇੱਕ ਸੂਰਾਂ ਦਾ ਝੁੰਡ, ਜਿਹੜੀ ਜੰਗਲੀ ਸੂਰ ਹੈ, ਉਹ ਅਚਾਨਕ ਗੱਡੀ ਦੇ ਅੱਗੇ ਆ ਗਏ ਤੇ ਇਹਨਾਂ ਨੂੰ ਐ ਲੱਗਿਆ ਕਿ ਇਹ ਜੰਗਲੀ ਸੂਰ, ਅਕਸਰ ਜਿਹੜੇ ਜੰਗਲੀ ਸੂਰ ਆ, ਇਹ ਇਨਸਾਨਾਂ ਦੇ ਉੱਤੇ ਤੇ ਟਰੈਕਟਰਾਂ ਦੇ ਉੱਤੇ ਤੇ ਗੱਡੀਆਂ ਦੇ ਉੱਤੇ ਅਟੈਕ ਕਰਦੇ ਆ, ਤੇ ਇਹਨਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਮੇਰੀ ਗੱਡੀ ਦਾ ਨੁਕਸਾਨ ਹੋ ਸਕਦਾ ਜਾਂ ਮੇਰਾ ਨੁਕਸਾਨ ਹੋ ਸਕਦਾ। ਇਹਨਾਂ ਨੇ ਉਸ ਅਹ, ਡਰ ਅਹ, ਡਰ ਦੇ ਵਿੱਚ ਆ ਕੇ ਜਿਹੜਾ ਹੈਗਾ ਉੱਥੇ ਹਵਾਈ ਫਾਇਰ ਕੀਤਾ ਤਾਂ ਕਿ ਜੰਗਲੀ ਜਾਨਵਰ ਭੱਜ ਜਾਣ। ਸੋ ਉਸ ਤੋਂ ਬਾਅਦ ਜਦੋਂ ਪੁਲਿਸ ਤਸਦੀਕ ਕਰ ਰਹੀ ਸੀਗੀ ਤੇ ਸਰਪੰਚ ਸਾਹਿਬ ਨੇ ਆਪ ਖੁਦ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੁਲਿਸ ਨੂੰ ਇਤਲਾਹ ਦਿੱਤੀ ਆ ਔਰ ਉਹਨਾਂ ਨੇ ਜ਼ਿੰਮੇਵਾਰੀ ਦਾ ਸਬੂਤ ਦਿੱਤਾ ਕਿ ਮੈਂ ਹੀ ਫਾਇਰ ਕੀਤਾ ਸੀ, ਸਿਰਫ ਆਪਣੀ ਸੈਲਫ ਡਿਫੈਂਸ ਦੀ ਖਾਤਰ, ਤਾਂ ਕਿ ਜੰਗਲੀ ਜਾਨਵਰ ਮੇਰਾ ਨੁਕਸਾਨ ਨਾ ਕਰ ਦੇਣ। ਸੋ ਇਹ ਘਟਨਾ ਕੋਈ ਉਸ ਤਰ੍ਹਾਂ ਦੀ ਘਟਨਾ ਨਹੀਂ ਹੈ, ਨਾ ਕਿਸੇ ਦੇ ਉੱਤੇ ਫਾਇਰ ਹੋਇਆ, ਨਾ ਕਿਸੇ ਦੇ ਕਿਸੇ ਦੇ ਘਰ ਦੇ ਉੱਤੇ ਫਾਇਰ ਹੋਇਆ, ਨਾ ਕਿਸੇ ਦੇ ਇੰਡੀਵਿਜੂਅਲ ਦੇ ਉੱਤੇ ਫਾਇਰ ਹੋਇਆ। ਇਹ ਸਿਰਫ ਆਪਣੀ ਸੈਲਫ ਡਿਫੈਂਸ ਦੀ ਖਾਤਰ ਜਿਹੜੇ ਨੌਸ਼ਹਿਰਾ ਨਲਬੰਦਾ ਦੇ ਸਰਪੰਚ ਆ, ਉਹਨਾਂ ਨੇ ਜੰਗਲੀ ਜਾਨਵਰਾਂ ਤੋਂ ਬਚਣ ਲਈ ਫਾਇਰ ਕੀਤਾ ਸੀਗਾ। ਸੋ ਇਸ ਦੀ ਤਸਦੀਕ ਹੋ ਚੁੱਕੀ ਆ। ਮੇਰੀ ਅਪੀਲ ਆ ਪਠਾਨਕੋਟ ਦੇ ਵਾਸੀਆਂ ਨੂੰ, ਕਿਉਂਕਿ ਏਅਰ ਫੋਰਸ ਸਟੇਸ਼ਨ ਦੇ ਨੇੜੇ ਸੀਗਾ, ਇਸ ਕਰਕੇ ਥੋੜਾ ਜਿਹਾ ਮੀਡੀਆ ਦੇ ਵਿੱਚ ਆਉਣ ਕਰਕੇ ਘਬਰਾਹਟ ਮਹਿਸੂਸ ਕਰ ਰਹੇ ਸੀ। ਕਿਸੇ ਕਿਸਮ ਦੀ ਘਬਰਾਹਟ ਦੀ ਲੋੜ ਨਹੀਂ ਹੈ। ਇਹ ਇੱਕ ਕੁਦਰਤੀ ਜਿਹੜੀ ਹੈਗੀ ਘਟਨਾ ਸੀਗੀ। ਧੰਨਵਾਦ।